ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੈਨਚੈਸਟਰ ਟੈਸਟ ਡਰਾ, ਕਪਤਾਨ ਗਿੱਲ ਤੋਂ ਬਾਅਦ ਰਵਿੰਦਰ ਜਡੇਜਾ ਤੇ ਵਾਸ਼ਿੰਗਟਨ ਸੁੰਦਰ ਦੇ ਸੈਂਕੜੇ। ਭਾਰਤ ਤੇ ਇੰਗਲੈਂਡ ਵਿਚਕਾਰ ਪੰਜ ਮੈਚਾਂ ਦੀ ਸੀਰੀਜ਼ ਦਾ ਚੌਥਾ ਟੈਸਟ ਮੈਚ ਮੈਨਚੈਸਟਰ ਵਿੱਚ ਖੇਡਿਆ ਜਾਵੇਗਾ, ਜਿੱਥੇ ਭਾਰਤੀ ਟੀਮ ਨੇ ਟੈਸਟ ਡਰਾ ਕਢਵਾ ਦਿੱਤਾ ਹੈ। ਟੀਮ ਇੰਡੀਆ ਨੇ ਦੂਜੀ ਪਾਰੀ 'ਚ ਇੱਕ ਸੌ ਤਰਤਾਲੀ ਓਵਰ ਬੱਲੇਬਾਜ਼ੀ ਕਰਕੇ ਮੈਨਚੈਸਟਰ ਟੈਸਟ ਨੂੰ ਹਾਰ ਦੇ ਡਰਾਅ ਵਿੱਚ ਬਦਲ ਦਿੱਤਾ ਹੈ। ਟੀਮ ਵੱਲੋਂ ਸ਼ੁਭਮਨ ਗਿੱਲ, ਰਵਿੰਦਰ ਜਡੇਜਾ ਤੇ ਵਾਸ਼ਿੰਗਟਨ ਸੁੰਦਰ ਦੇ ਨੇ ਸੈਂਕੜੇ ਜੜੇ ਹਨ। ਇਸ ਦੇ ਨਾਲ ਐਲ ਕੇ ਐਲ ਰਾਹੁਲ ਨੇ ਵੀ ਨੱਬੇ ਦੌੜਾਂ ਦੀ ਪਾਰੀ ਖੇਡੀ। ਓਲਡ ਟਰੈਫੋਰਡ ਵਿੱਚ ਭਾਰਤ ਨੇ ਪਹਿਲੀ ਪਾਰੀ ਵਿੱਚ ਤਿੰਨ ਸੌ ਅਠਵੰਜਾ ਤੇ ਇੰਗਲੈਂਡ ਨੇ ਛੇ ਸੌ ਉਣਹੱਤਰ ਦੌੜਾਂ ਬਣਾਈਆਂ ਹਨ। ਭਾਰਤ ਨੇ ਦੂਜੀ ਪਾਰੀ 'ਚ ਚਾਰ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਪੱਚੀ ਦੌੜਾਂ ਬਣਾਈਆਂ ਹਨ ਤੇ ਮੈਚ ਡਰਾਅ ਕਰ ਦਿੱਤਾ ਹੈ। ਐਕਸ ਐਂਡਰਸਨ ਤੇਂਦੁਲਕਰ ਟਰਾਫੀ ਦਾ ਚੌਥਾ ਟੈਸਟ ਡਰਾਅ ਹੋਣ ਬਾਵਜੂਦ ਇੰਗਲੈਂਡ ਸੀਰੀਜ਼ ਵਿੱਚ ਇੱਕ ਦੋ ਪੁਆਇੰਟ ਇੱਕ ਦੀ ਬੜ੍ਹਤ ਰੱਖਦਾ ਹੈ। ਸੀਰੀਜ਼ ਦਾ ਪੰਜਵਾਂ ਅਤੇ ਆਖਰੀ ਟੈਸਟ ਇਕੱਤੀ ਜੁਲਾਈ ਨੂੰ ਲੰਡਨ ਦੇ ਓਵਲ ਸਟੇਡੀਅਮ ਵਿੱਚ ਖੇਡਿਆ ਜਾਵੇਗਾ। ਜੇਕਰ ਇੰਗਲੈਂਡ ਇੱਥੇ ਇੰਗਲੈਂਡ ਇੱਥੇ ਜਿੱਤਦਾ ਹੈ ਤਾਂ ਟੀਮ ਸੀਰੀਜ਼ ਜਿੱਤੇਗੀ, ਜਦੋਂ ਕਿ ਜੇਕਰ ਜਦੋਂ ਕਿ ਜੇਕਰ ਭਾਰਤ ਜਿੱਤਦਾ ਹੈ ਤਾਂ ਟੀਮ ਜਿੱਥੇ ਲਗਾਤਾਰ ਦੂਜੇ ਟੈਸਟ ਸੀਰੀਜ਼ ਡਰਾਅ ਕਰੇਗੀ। ਇੰਗਲੈਂਡ ਲਈ ਟੂ ਜੋ ਰੂਟ ਜੋ ਰੂਟ ਨੇ ਇੱਕ ਸੌ ਪੰਜਾਹ, ਬੈਨ ਸਟੋਕਸ ਵਿੱਚ ਇੱਕ ਸੌ ਇਕਤਾਲੀ, ਬੈਨ ਡਰੈਕ ਤੇ ਚੁਰਾਨਵੇਂ, ਜੈਕ ਕੋਹਲੀ ਨੇ ਚੁਰਾਸੀ ਅਤੇ ਉਲ ਓਲੀ ਪੋਪ ਨੇ ਇਕਹੱਤਰ ਦੌੜਾਂ ਬਣਾਈਆਂ ਹਨ। ਸਟੋਕਸ ਨੇ ਪੰਜ ਵਿਕਟਾਂ ਤੇ ਜੋਫਰਾ ਆਰਚਰ ਨੇ ਤਿੰਨ ਵਿਕਟਾਂ ਲਈਆਂ ਹਨ। ਭਾਰਤ ਵੱਲੋਂ ਪਹਿਲੀ ਪਾਰੀ ਵਿੱਚ ਸਾਈ ਸੁਦਰਸ਼ਨ ਨੇ ਇਕਾਹਠ, ਯਸ਼ਸਵੀ ਜੈਸਵਾਲ ਨੇ ਅਠਵੰਜਾ ਅਤੇ ਰਿਸ਼ਭ ਪੰਤ ਨੇ ਚੁਰੰਜਾ ਦੌੜਾਂ ਬਣਾਈਆਂ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।